ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi Link Media ਗਰੁੱਪ ਦੇਖਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਿਸਾਖੀ ਦੇ ਮਹੀਨੇ ਤੋਂ ਬਾਅਦ ਆ ਗਿਆ ਮਹੀਨਾ ਮਈ ਦਾ, ਤੇ ਸਾਰਿਆਂ ਨੂੰ ਪਤਾ ਹੈ ਕਿ ਕੈਲਗਰੀ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਨਗਰ ਕੀਰਤਨ ਹੈ, ਉਹ ਹੋਣ ਜਾ ਰਿਹਾ ਹੈ। ਤੇ ਉਹਦੇ ਬਾਰੇ ਅਸੀਂ ਅੱਜ ਗੱਲ ਕਰਨ ਪਹੁੰਚੇ ਹਾਂ ਸੁਰੀਤਮ ਰਾਏ ਜੀ ਨਾਲ, ਤੇ ਜਾਣਾਂਗੇ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਦੇ ਪ੍ਰਧਾਨ ਬਲਜਿੰਦਰ ਸਿੰਘ ਗਿੱਲ ਜੀ ਤੋਂ ਤੇ ਨਾਲ ਹੀ ਚੇਅਰਮੈਨ ਗੁਰਜੀਤ ਸਿੰਘ ਸਿੱਧੂ ਤੋਂ ਇਸ ਨਗਰ ਕੀਰਤਨ ਬਾਰੇ।
ਹਾਂਜੀ ਦੋਸਤੋ, ਅੱਜ ਅਸੀਂ ਆਏ ਹੋਏ ਹਾਂ ਖਾਲਸਾ ਸਕੂਲ ਕਾਨਰਿਜ ਦੇ ਵਿੱਚ। ਤੇ ਗੱਲਬਾਤ ਅੱਜ ਕਰਾਂਗੇ ਅਸੀਂ ਪ੍ਰਧਾਨ ਸਾਹਿਬ ਬਲਜਿੰਦਰ ਸਿੰਘ ਜੀ ਤੇ ਚੇਅਰਮੈਨ ਗੁਰੂ ਘਰ ਦੇ ਸਿੱਧੂ ਸਾਹਿਬ। ਗੱਲਬਾਤ ਕਰਨੀ ਹੈ ਨਗਰ ਕੀਰਤਨ ਜਿਹੜਾ ਕਿ 11 ਮਈ ਨੂੰ ਹੋ ਰਿਹਾ, ਉਹਦੇ ਬਾਰੇ। ਪ੍ਰਧਾਨ ਸਾਹਿਬ ਤੇ ਚੇਅਰਮੈਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਸਾਹਿਬ, ਪਹਿਲਾਂ ਤਾਂ ਮੈਂ ਤੁਹਾਨੂੰ ਦੋਨਾਂ ਨੂੰ ਧੰਨਵਾਦ ਕਰਦਾ ਵੀ ਤੁਸੀਂ ਆਪਦੇ ਬਿਜ਼ੀ ਸਕੇਜੂਲ ਦੇ ਵਿੱਚੋਂ ਟਾਈਮ ਕੱਢਿਆ ਸਾਡੇ ਲਈ, ਤੇ ਅਸੀਂ ਕੋਈ 10-15 ਮਿੰਟ ਜਿਹੜਾ ਹੈਗਾ ਅੱਜ ਗੱਲਬਾਤ ਕਰਾਂਗੇ, ਜਿਹੜਾ ਨਗਰ ਕੀਰਤਨ 11 ਤਰੀਕ ਨੂੰ ਹੋ ਰਿਹਾ, ਉਹਦੇ ਬਾਰੇ ਥੋੜ੍ਹੀ ਜਿਹੀ ਸਾਡੀ ਜਿਹੜੀ ਸੰਗਤ ਹੈ, ਸਿੱਖ ਸੰਗਤ, ਉਹਨਾਂ ਨੂੰ ਜਾਣਕਾਰੀ ਪਤਾ ਲੱਗੇ। ਪ੍ਰਧਾਨ, ਸ਼ੁਰੂ ਤੁਹਾਤੋਂ ਕਰੂੰਗਾ ਮੈਂ। ਜਦੋਂ ਨਗਰ ਕੀਰਤਨ 11 ਤਰੀਕ ਨੂੰ ਹੋਣਾ ਹੈ, ਉਹ ਗੁਰੂ ਘਰ ਤੋਂ ਸ਼ੁਰੂ ਹੋਊਗਾ।
ਹਾਂਜੀ।
ਮਾਰਟਨਡੇਲ, ਗੁਰੂ ਘਰ ਤੋਂ।
ਹਾਂਜੀ।
ਹਾਂਜੀ। ਤੇ ਟਾਈਮ ਕੀ ਹੋਊਗਾ ਪ੍ਰਧਾਨ ਸਾਹਿਬ ਉਹਦਾ, ਕਿੰਨੇ ਵਜੇ ਸ਼ੁਰੂ ਹੋਣਾ?
ਸਭ ਤੋਂ ਪਹਿਲਾਂ ਮੈਂ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀਤਮ ਜੀ, ਤੁਹਾਡੇ ਪੰਜਾਬੀ ਲਿੰਕ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਸਾਡੇ ਪਹੁੰਚੇ ਹੋ। ਤੇ ਜਿਹੜਾ ਵੀ ਪ੍ਰੋਗਰਾਮ ਅਸੀਂ ਉਡੀਕੇ ਗਏ ਆ, ਤੁਹਾਡੇ ਚੈਨਲ ਰਾਹੀਂ ਸੰਗਤਾਂ ਨੂੰ ਅਸੀਂ ਭੇਜ ਸਕਦੇ ਹਾਂ, ਹਾਂਜੀ, ਮੈਸੇਜ ਆਪਣਾ।
ਬਿਲਕੁਲ, ਬਿਲਕੁਲ।
ਹਾਂਜੀ, ਜਿਹੜਾ ਤੁਸੀਂ ਮੈਨੂੰ ਪੁੱਛਿਆ ਸੀਗਾ ਨਗਰ ਕੀਰਤਨ ਕਿੰਨੇ ਵਜੇ ਆਰੰਭ ਹੋਊਗਾ ਜੀ, ਇਹ ਤਕਰੀਬਨ 9:30 ਵਜੇ ਸਵੇਰ ਨੂੰ ਆਰੰਭ ਹੋਊਗਾ ਜੀ।
ਠੀਕ।
ਤੇ ਜੇ ਅਸੀਂ ਇਸ ਤੋਂ ਪਿੱਛੇ ਚੱਲੀਏ, ਕਦੋਂ ਨਗਰ ਕੀਰਤਨ ਸ਼ੁਰੂ ਹੋਇਆ ਸੀਗਾ? 1999।
ਨਹੀਂ, ਇੱਕ ਮਿੰਟ ਬਾਅਦ ਉਹਦੇ ਤੇ ਆਉਨੇ ਆਪਾਂ।
ਹਾਂਜੀ।
ਜਿਹੜਾ 9 ਵਜੇ ਜਾਂ 9:30 ਵਜੇ ਆਪਾਂ ਸ਼ੁਰੂ ਕਰਾਂਗੇ, ਸੰਗਤਾਂ ਨੇ ਜਿਹੜੀ ਜੇ ਗੁਰੂ ਘਰ ਆਉਣਾ ਹੈ, ਤਾਂ ਉਹ ਕਿੰਨੇ ਕੁ ਵਜੇ ਉੱਥੇ ਆਉਣ ਤੇ ਉੱਥੇ ਜਿਹੜਾ ਗੁਰੂ ਆਉਣ ਦਾ ਰੂਟ ਆ ਜਿਹੜਾ, ਬੱਸ ਦਾ ਰੂਟ ਮਾਰਟਨਡੇਲ ਬੁਲੇਵਰਡ ਤੋਂ, ਹਾਂਜੀ, ਉਹ ਕਦੋਂ ਬੰਦ ਹੋਊਗਾ ਜੇ ਕਿ ਉਹ ਗੱਡੀ ਚਲਾ ਕੇ ਗੱਡੀ ਤੇ ਆ ਸਕਦੇ ਆ ਗੁਰੂ ਘਰ ਤੱਕ?
ਹਾਂਜੀ। ਹਾਂਜੀ, ਤੇ 9 ਤੋਂ 9:30 ਵਜੇ, 9:30 ਵਜੇ ਤਕਰੀਬਨ ਨਗਰ ਕੀਰਤਨ ਆਪਣੇ ਆਰੰਭ ਹੋਊਗਾ ਜੀ। ਹਾਂਜੀ। ਤੇ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਤਕਰੀਬਨ ਜਦੋਂ ਮਹਾਰਾਜ ਦਾ ਸਰੂਪ ਗੁਰਦੁਆਰਾ ਸਾਹਿਬ ਤੋਂ ਲੈ ਕੇ ਆਪਣੇ ਫਲੋਟ ਤੱਕ ਲੈ ਕੇ ਜਾਣਾ। ਹਾਂਜੀ। ਇਹ ਵੀ ਸਤਿਕਾਰ ਵਜੋਂ ਅਸੀਂ ਚਾਹੁੰਦੇ ਹੈਗੇ ਹਾਂ ਪਹਿਲਾਂ ਸੰਗਤ ਪਹੁੰਚੇ। ਹਾਂਜੀ। ਤੇ ਇਹ ਜ਼ਰੂਰੀ ਹੈ ਜੀ, ਜਿਸ ਕਾਰਜ ਲਈ ਅਸੀਂ ਇਕੱਠੇ ਹੋਣਾ, ਉੱਥੇ ਸੰਗਤ ਜ਼ਰੂਰ ਪਹੁੰਚੇ। ਤੇ ਜਿਹੜਾ ਆਪਣੇ ਤੁਸੀਂ ਪੁੱਛਿਆ ਸੀ ਆਪਣੇ ਗੱਡੀਆਂ ਦਾ, ਹਾਂਜੀ। ਇਹ ਸਾਡੇ ਜਿੰਨੇ ਵੀ ਸਟੇਸ਼ਨ ਆਪਣੇ ਨੇੜੇ ਤੇੜੇ, ਇੱਕ ਤਾਂ ਸੈਵਾਟਾਊਨ ਵਾਲਾ ਸਟੇਸ਼ਨ ਹੈਗਾ, ਹਾਂਜੀ। ਤੇ ਦੂਜਾ ਮੈਕਨਾਈਟ ਵਾਲਾ। ਬਿਲਕੁਲ। ਤੇ ਸੰਗਤ ਉੱਥੇ ਦੋਨਾਂ ਸਟੇਸ਼ਨਾਂ ਦੇ ਉੱਤੇ ਪਾਰਕ ਕਰ ਸਕਦੀ ਹੈ। ਤੇ ਉੱਥੋਂ ਬੱਸਾਂ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ ਤੇ ਹੋਰ ਵੀ ਸਾਡੀ ਜਿਹੜੀਆਂ
ਮੇਰਾ ਖਿਆਲ ਜਿਹੜਾ ਲੋਕਲ ਉੱਥੋਂ ਦੀ ਡਰਾਈਵ ਕਰਕੇ ਜਾਣ ਵਾਲਾ ਤਾਂ ਉਹ ਬੰਦ ਕਰ ਦਿੰਦੇ ਆ ਪਹਿਲਾਂ।
ਹਾਂਜੀ, ਉਹ ਬੰਦ ਕਰ ਦਿੰਦੇ।
ਬੱਸ ਸਰਵਿਸ ਹੈ ਜਿਹੜੀ ਉਹ ਉਸ ਟਾਈਮ ਤੱਕ ਚੱਲਦੀ ਰਹੂਗੀ?
ਜਾਰੀ ਰਹੂਗੀ।
ਠੀਕ ਹੈ, ਠੀਕ ਹੈ। ਹੁਣ ਸਵਾਲ ਮੈਂ ਤੁਹਾਨੂੰ ਅਗਲਾ ਕਰਦਾ ਹਾਂ ਵੀ ਜਦੋਂ 9:30 ਵਜੇ ਸਪੋਜ਼ ਕਰੋ ਆਪਾਂ ਆਰੰਭ ਕਰਿਆ ਉੱਥੋਂ, ਹਾਂਜੀ। ਤੇ ਆਰੰਭ ਕਰਕੇ ਆਪਾਂ ਗੁਰੂ ਘਰ ਦੇ ਵਿੱਚੋਂ ਜਦੋਂ ਨਿਕਲਣਾ, ਉਦੋਂ ਕਿੱਧਰ ਦੀ ਜਾਣਾ, ਜਾਂ ਤੁਸੀਂ ਦੱਸੋ ਜਾਂ ਚੇਅਰਮੈਨ ਸਾਹਿਬ ਤੁਸੀਂ ਵੀ ਐਕਸਪਲੇਨ ਕਰ ਸਕਦੇ ਆ ਥੋੜ੍ਹਾ ਜਿਹਾ ਵੀ ਜਿਹੜਾ ਰੂਟ ਹੋਊਗਾ ਉਹ ਕਿੱਥੋਂ ਕਿੱਥੋਂ ਦੀ ਤੇ ਕਿੱਧਰ ਦੀ ਜਾਇਆ ਜਾਊ?
ਸ੍ਰੀਤਮ ਜੀ, ਸਭ ਤੋਂ ਪਹਿਲਾਂ ਤਾਂ ਪੰਜਾਬੀ ਜਿਹੜਾ ਲਿੰਕ ਰੇਡੀਓ ਦੇ ਸਾਰੇ ਹੀ ਸਰੋਤਿਆਂ ਨੂੰ, ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਸਵਾਲ ਕੀਤਾ ਜੀ, ਜਿਹੜਾ ਨਗਰ ਕੀਰਤਨ ਆ, ਪ੍ਰਧਾਨ ਸਾਹਿਬ ਨੇ ਦੱਸਿਆ ਕਿ 9:30 ਵਜੇ ਸ਼ੁਰੂ ਹੋਣਾ ਵਾ। ਹਾਂਜੀ। ਤੇ ਨਗਰ ਕੀਰਤਨ ਜਿਹੜਾ ਸ਼ੁਰੂ ਹੋਣਾ ਆਪਣਾ ਗੁਰਦੁਆਰਾ ਸਾਹਿਬ ਬੁਲੇਵਾਰਡ ਤੋਂ ਸ਼ੁਰੂ ਹੋਊਗਾ ਜੀ ਆਪਣਾ ਨਗਰ ਕੀਰਤਨ।
ਠੀਕ ਹੈ।
ਉਦੋਂ ਬਾਅਦ ਚ ਰਾਈਟ ਟਰਨ ਕਰੂਗਾ ਜੀ ਉਹ ਫਲਕਨ ਰਿਜ ਬੁਲੇਵਾਰਡ ਦੇ।
ਠੀਕ ਹੈ, ਪੁਰਾਣੀ 52 ਸਟਰੀਟ ਤੇ ਆਪਾਂ ਕਹਿ ਦਈਏ।
52 ਸਟਰੀਟ ਜਿਹਨੂੰ ਫਲਕਨ ਰਿਜ ਬੁਲੇਵਾਰਡ ਕਹਿੰਦੇ ਨੇ, 52 ਸਟਰੀਟ।
ਹਾਂ, ਹਾਂ।
ਉੱਥੋਂ ਜਿਹੜਾ ਕੋਆਪ ਵਾਲਾ ਗੈਸ ਸਟੇਸ਼ਨ ਆਪਾਂ ਜਾਣਦੇ ਹਾਂ ਉਹਨੂੰ, ਉਹਨੂੰ ਕ੍ਰਾਸ ਕਰਦਾ ਹੋਇਆ ਜਿਹੜਾ ਗਾਹਾਂ ਫਾਈਵ ਰਿਵਰ ਦੇ ਕੋਲੇ ਇੱਕ ਕੈਸਲ ਰਿਜ ਬੁਲੇਵਾਰਡ ਤੇ ਫੇਰ ਰਾਈਟ ਕਰੂਗਾ।
ਹਾਂ, ਬਿਲਕੁਲ। ਬਿਲਕੁਲ, ਉੱਥੇ ਰਾਈਟ ਹੋ ਜਾਣਾ।
ਸੇਫ ਵੇ ਦੇ।
ਸੇਫ ਵੇ ਦੇ ਕੋਲ।
ਕੈਸਲ ਰਿਜ ਬੁਲੇਵਾਰਡ ਤੋਂ ਰਾਈਟ ਕਰਕੇ ਤੇ ਜਿਹੜਾ ਪ੍ਰੇਰੀ ਵਿੰਡ ਪਾਰਕ ਹੈ, ਪ੍ਰੇਰੀ ਵਿੰਡ ਪਾਰਕ ਤੋਂ ਜਿਹੜਾ ਗੁਰੂ ਸਾਹਿਬ ਵਾਲਾ ਫਲੋਟ ਆ ਜੀ, ਉਹ ਕੈਸਲ ਰਿਜ ਬੁਲੇਵਾਰਡ ਤੇ ਉਸੇ ਤਰ੍ਹਾਂ ਹੀ ਗੁਰਦੁਆਰਾ ਸਾਹਿਬ ਬੁਲੇਵਾਰਡ ਤੇ ਹੁੰਦਾ ਹੈ, ਗੁਰਦੁਆਰਾ ਸਾਹਿਬ ਵਾਪਸ ਆ ਜਾਊਗਾ।
ਠੀਕ ਹੈ।
ਜਿਹੜੇ ਬਾਕੀ ਫਲੋਟ ਨੇ, ਉਹ ਅਸੀਂ 54 ਐਵਨਿਊ ਜਿਹੜਾ ਮਸਜਿਦ ਵਾਲੀ ਸਾਈਡ ਆ ਜੀ, ਹਾਂ, ਉਸ ਸਾਈਡ ਨੂੰ, ਉਹ ਉੱਥੇ ਸਾਈਡ ਤੇ ਪਾਰਕ ਹੋ ਜਾਣਗੇ ਜੀ ਉੱਥੇ ਸਾਰੇ ਹੀ ਉਹ।
ਠੀਕ ਹੈ।
ਤੇ ਉਹ ਤੋਂ ਬਾਅਦ ਜਿਹੜਾ ਗੁਰੂ ਸਾਹਿਬ ਵਾਲਾ ਫਲੋਟ ਆ ਕੈਸਲ ਰਿਜ ਬੁਲੇਵਾਰਡ ਤੋਂ ਜਿਹੜਾ ਆਪਣਾ ਫਿਰ 64 ਐਵਨਿਊ ਕ੍ਰਾਸ ਕਰਕੇ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਬੁਲੇਵਾਰਡ ਹੁੰਦਾ ਹੋਇਆ ਗੁਰਦੁਆਰਾ ਸਾਹਿਬ ਵਾਪਸ ਆ ਜਾਊਗਾ।
ਸੋ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜਦੋਂ ਗੁਰੂ ਘਰ ਤੋਂ ਸ਼ੁਰੂ ਕਰਨਾ ਹੈ, ਆਰੰਭ ਕਰਨਾ ਹੈ ਨਗਰ ਕੀਰਤਨ, ਤੇ ਉਹ 52 ਸਟਰੀਟ ਤੇ ਹੁੰਦਾ ਹੋਇਆ ਕੈਸਲ ਰਿਜ ਬੁਲੇਵਰਡ ਤੇ, ਜਿੱਥੇ ਫਾਈਵ ਰਿਵਰਸ ਵਾਲਾ ਰੈਸਟੋਰੈਂਟ ਹੈ ਤੇ ਸੇਫ ਵੇ ਦੀ ਪਾਰਕਿੰਗ ਹੈ, ਉੱਥੋਂ ਰਾਈਟ ਹੋ ਜਾਣਾ। ਉੱਥੋਂ ਰਾਈਟ ਹੋ ਕੇ ਪ੍ਰੈਰੀ ਵਿੰਡ ਪਾਰਕ ਤੇ ਜਦੋਂ ਅਸੀਂ ਆ ਗਏ, ਜਿਹੜਾ ਗੁਰੂ ਗ੍ਰੰਥ ਸਾਹਿਬ ਵਾਲਾ ਫਲੋਟ ਹੈ, ਉਹ ਚੱਲਦਾ ਰਹਿਣਾ ਉਸੇ ਤਰ੍ਹਾਂ ਹੀ, ਪਰ ਜਿਹੜੇ ਫਲੋਟ ਉਹਦੇ ਪਿੱਛੇ ਆ, ਉਹ ਉੱਥੋਂ ਕੱਟ ਆਫ ਹੋ ਕੇ ਤੇ 54 ਐਵਨਿਊ ਤੇ ਪਾਰਕ ਹੋ ਜਾਣੇ।
ਪਾਰਕ ਹੋ ਜਾਣਾ।
ਠੀਕ ਹੈ। ਤੇ ਉਸ ਤੋਂ ਬਾਅਦ ਪ੍ਰਧਾਨ ਸਾਹਿਬ, ਜਦੋਂ ਉੱਥੇ ਜਾ ਕੇ ਜਿਹੜੇ ਫਲੋਟ ਹੈਗੇ ਆ ਪਾਰਕ ਹੋ ਜਾਂਦੇ ਆ ਤੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮੇਨ ਫਲੋਟ ਹੋਊਗਾ ਆਪਣਾ, ਉਹ ਗੁਰੂ ਘਰ ਚਲਿਆ ਜਾਂਦਾ ਹੈ ਤੇ ਉੱਥੇ ਕੀ ਪ੍ਰੋਗਰਾਮ ਹੈ?
ਉੱਥੋਂ ਜਦੋਂ ਮਹਾਰਾਜ ਦਾ ਫਲੋਟ ਗੁਰੂ ਘਰ ਨੂੰ ਚਲੇ ਜਾਊਗਾ, ਹਾਂਜੀ। ਜਿੰਨੀ ਵੀ ਜਿਹੜੀ ਸੰਗਤ ਆ, ਉੱਥੇ ਅਸੀਂ ਸਟਾਪ ਕਰ ਦੇਣੀ।
ਠੀਕ ਹੈ।
ਤੇ ਉੱਥੇ ਸੰਗਤ ਮਹਾਰਾਜ ਦੇ ਫਲੋਟ ਦੇ ਨਾਲ ਥੋੜ੍ਹੀ ਕੁ ਜਾ ਸਕਦੀ।
ਠੀਕ ਹੈ।
ਇੱਦਾਂ ਨਹੀਂ ਹੈਗਾ ਜਦੋਂ 100, 200, ਥੋੜ੍ਹੇ ਕੁ ਨੰਬਰ ਦੇ ਹਿਸਾਬ ਨਾਲ, ਜਿੱਦਾਂ ਵੀ ਪੁਲਿਸ ਨੇ ਸਾਨੂੰ ਗਾਈਡ ਕਰਨਾ, ਉਸ ਹਿਸਾਬ ਨਾਲ ਅਸੀਂ ਭੇਜਣਾ।
ਠੀਕ ਹੈ।
ਸੰਗਤ ਨੂੰ। ਤੇ ਬਾਕੀ ਜਿਹੜੀ ਸੰਗਤ ਆ, ਉਹ ਮੇਨ ਪਾਰਕ ਦੇ ਵਿੱਚ ਲਿਆਣੀ ਆ। ਤੇ ਉੱਥੇ ਮਹਾਰਾਜ ਦਾ ਜਿੱਦਾਂ ਮਹਾਰਾਜ ਦਾ ਪ੍ਰਕਾਸ਼ ਹੋਇਆ ਹੋਣਾ, ਟੈਂਟ ਲੱਗਿਆ ਹੋਇਆ ਤੇ ਸਤਿਕਾਰ ਨਾਲ ਜੋ ਉੱਥੇ ਪ੍ਰੋਗਰਾਮ ਉਲੀਕੇ ਗਏ ਆ, ਕੀਰਤਨ ਹੋਊਗਾ। ਸਾਡੇ ਕੋਲ ਵਧੀਆ ਵਧੀਆ ਪੰਥ ਦੇ ਪ੍ਰਚਾਰਕ ਪਹੁੰਚੇ ਹੋਏ।
ਠੀਕ ਹੈ।
ਉੱਥੇ ਸਾਰੀ ਦਿਹਾੜੀ ਉੱਥੇ ਦੀਵਾਨ ਸੱਜਣਗੇ।
ਠੀਕ ਹੈ।
ਤੇ ਜਿੰਨੀ ਵੀ ਸੰਗਤ ਹੈਗੀ ਆ, ਹਾਂਜੀ। ਉੱਥੇ ਸਾਰੇ ਟੈਂਟ ਲੱਗੇ ਹੋਏ ਪਾਰਕ ਦੇ ਵਿੱਚ।
ਠੀਕ ਹੈ।
ਤੇ ਸੰਗਤ ਉੱਥੇ ਜਾ ਕੇ ਲੰਗਰ।
ਸਿੱਧੂ ਸਾਹਿਬ, ਆਪਣਾ ਜੇ ਦੇਖੀਏ ਤਾਂ ਜਦੋਂ 9:30 ਸ਼ੁਰੂ ਹੋ ਗਿਆ, ਹਾਂਜੀ। ਕਿ ਆਪਣਾ ਨਗਰ ਕੀਰਤਨ। ਨਗਰ ਕੀਰਤਨ, ਤੇ ਅਪਰੋਕਸੀਮੇਟ ਆਈਡੀਆ ਵੀ ਕਦੋਂ ਤੱਕ ਪ੍ਰੇਰੀ ਵਿੰਡ ਪਾਰਕ ਤੱਕ ਪਹੁੰਚ ਜਾਏਗਾ?
ਸਾਡਾ ਟਾਰਗੇਟ ਹੈਗਾ ਜੀ 2:30।
ਠੀਕ ਹੈ।
ਉਹਨਾਂ ਦੇ ਟੈਂਟ ਲੱਗੇ ਹੋਏ ਆ। ਉੱਥੇ ਪਹਿਲੀ ਵਾਰ ਹੋਇਆ ਵਾ ਕਿ ਖਾਲਸਾ ਸਕੂਲ ਦੀ ਸਟੇਜ ਲੱਗ ਰਹੀ ਹੈ ਜੀ। ਔਰ ਸਾਰੀ ਕਮੇਟੀ ਨੇ ਦੇਖ ਕੇ ਫੈਸਲਾ ਲਿਆ ਵਾ ਕਿ ਮਤਲਬ ਕਿ ਅਸੀਂ ਇਸ ਵਾਰ ਜਿੰਨੇ ਸਮਾਗਮ ਹੋਣਗੇ, ਉੱਥੇ ਸਾਰੇ ਧਰਮ
ਸਵਾਲ ਹੈ ਸਾਹਿਬ, ਜਦੋਂ ਪ੍ਰੇਰੀ ਵਿੰਡ ਪਾਰਕ 'ਚ ਆ ਜਾਂਦੇ ਆ, ਉੱਥੇ ਤੁਸੀਂ ਵੀ ਗੱਲ ਕਰੀ ਆ ਲੰਗਰ ਦੀ, ਜਿਹੜੀ ਉਹ ਗੁਰੂ ਘਰ ਵੱਲੋਂ ਹੋਊਗਾ?
ਹਾਂਜੀ, ਮੇਨ ਜਿਹੜੇ ਕੁਛ ਕੁ ਚਾਰ ਪੰਜ ਟੈਂਟ ਵੱਡੇ ਗੁਰੂ ਘਰ ਵੱਲੋਂ, ਬਾਕੀ ਜਿਹੜੀਆਂ ਹੋਰ ਸੰਗਤਾਂ, ਜਿਹੜੇ ਆਪਣੇ ਬਿਜ਼ਨਸਮੈਨ ਭਾਈਚਾਰੇ ਦੇ ਲੋਕ ਨੇ ਜਾਂ ਹੋਰ ਜਿਹੜੀਆਂ ਸੰਗਤਾਂ ਨੇ, ਉਹਨਾਂ ਨੇ ਉੱਥੇ ਜਿਹੜਾ ਹੋਰ ਖਾਣ ਪੀਣ ਦਾ ਪ੍ਰਬੰਧ ਆਪਾਂ ਜਾਣਦੇ ਹਾਂ, ਸਾਰੀ ਸੰਗਤ ਲਾਉਂਦੀ ਆ ਬੜੇ ਚਾਅ ਉਤਸ਼ਾਹ ਦੇ ਨਾਲ, ਉਹ ਸਾਰਾ ਪ੍ਰਬੰਧ ਉੱਥੇ ਹੋਊ।
ਸੋ ਸਵਾਲ ਮੇਰਾ ਇਹ ਸੀਗਾ ਵੀ ਜਿਹੜਾ ਲੰਗਰ ਆ ਉਹ ਗੁਰੂ ਘਰ ਬੰਨੀਓ ਆ, ਉਹਦੇ ਨਾਲ ਨਾਲ ਜਿਹੜੇ ਵੈਂਡਰ ਹੈਗੇ ਆ, ਕੋਈ ਰੈਸਟੋਰੈਂਟ ਵਾਲਾ ਹੋਰ ਆ, ਜਿਨ੍ਹਾਂ ਨੇ ਉੱਥੇ ਐਕਸਟਰਾ ਟੈਂਟ ਆਪਦੇ ਲਾਏ ਹੋਏ ਆ ਪ੍ਰੇਰੀ ਪਾਰਕ 'ਚ, ਉਹ ਵੀ ਉਸੇ ਤਰ੍ਹਾਂ ਹੀ ਜਿਹੜਾ ਆਪਦਾ ਜੋ ਜੋ ਉਹਨਾਂ ਨੇ ਡਿਸਾਈਡ ਕਰਿਆ ਮੈਨਿਊ, ਉਹ ਸਰਵ ਕਰਨਗੇ। ਪਰ ਉਹ ਜਿਹੜੀ ਸੰਗਤ ਆ ਉਹ ਸਾਰੀ ਗੁਰੂ ਘਰ ਵਾਲਾ ਲੰਗਰ ਤੇ ਜੇ ਕਿਸੇ ਵੈਂਡਰ ਤੋਂ ਲੈ ਕੇ ਆਉਂਦੇ ਆ, ਉਹ ਇਕੱਠੇ ਲੈ ਕੇ ਤੇ ਫਿਰ ਪੰਗਤਾਂ 'ਚ ਬਹਿ ਕੇ।
ਜਿਹੜਾ ਗੁਰੂ ਸਾਹਿਬ ਦੇ ਜਿਹੜਾ ਗੁਰਦੁਆਰਾ ਸਾਹਿਬ ਦੇ ਲੰਗਰ ਦੇ ਏਰੀਆ, ਲੰਗਰ ਦਾ ਏਰੀਆ ਜਿਹੜੇ ਬਾਕੀ ਵੈਂਡਰ ਨੇ ਸਾਰੇ ਪਾਰਕ ਸੰਗਤ ਨੂੰ ਇੱਕ ਤਾਂ ਪਾਰਕ ਦੇ ਵਿੱਚ ਵੀ ਜਿਹੜਾ ਲਾਈਨ 'ਚ ਨਾ ਲੱਗਣਾ ਪਵੇ।
ਉਹ ਸਭ
ਨਾਲ ਪਰਿਵਾਰਾਂ ਨੂੰ ਬੇਨਤੀ ਆ ਵੀ ਆਪਣੇ ਬੱਚਿਆਂ ਦੀ ਜਿਹੜੇ ਨਾਲ ਲੈ ਕੇ ਆਉਣੇ ਆ, ਬੱਚਿਆਂ ਦੀ ਪਾਕਟ ਦੇ ਵਿੱਚ ਬੱਚੇ ਦਾ ਨੇਮ, ਐਡਰੈਸ ਤੇ ਫੋਨ ਨੰਬਰ ਜ਼ਰੂਰ ਪਾਇਆ ਜਾਵੇ ਕਿ ਜੇਕਰ ਬੱਚਾ ਇੱਧਰ ਉੱਧਰ ਹੁੰਦਾ ਵਾ ਤਾਂ ਉਹ ਜਿਹੜਾ ਜੇ ਕਿਸੇ ਨੂੰ ਮਿਲਦਾ ਤਾਂ ਫੋਨ ਕਰਕੇ ਦੱਸ ਸਕਦਾ ਕਿ ਭਾਈ ਤੁਹਾਡਾ ਬੱਚਾ ਇੱਥੇ, ਕਿਉਂਕਿ ਸੰਗਤ ਦਾ ਇਕੱਠ ਤਕਰੀਬਨ 1.5 ਲੱਖ ਦੇ ਕਰੀਬ ਅਸੀਂ ਐਕਸਪੈਕਟ ਕਰ ਰਹੇ ਹਾਂ ਜੀ, ਉਸ ਹਿਸਾਬ ਨਾਲ ਤਿਆਰੀਆਂ ਕੀਤੀਆਂ ਨੇ। ਸੋ ਆਪਾਂ ਇਹੀ ਕੋਸ਼ਿਸ਼ ਕਰਦੇ ਹਾਂ ਜੀ, ਇਹ ਆਪਾਂ ਜੋ ਨਗਰ ਕੀਰਤਨ ਗੁਰੂ ਸਾਹਿਬ ਦੀ ਸ਼ੋਭਾ ਦੇ ਵਿੱਚ ਕਰ ਰਹੇ ਹਾਂ, ਇਹਦੇ ਨਾਲ ਨਾਲ ਆਪਾਂ ਜਿਹੜੀ ਸ਼ਹਿਰ ਦੀ ਸੁੰਦਰਤਾ ਵਾ ਉਹ
ਬਹੁਤ ਵਧੀਆ। ਨਾਲ ਦੀ ਨਾਲ ਆਪਾਂ ਨਾ ਸੰਗਤ ਨੂੰ ਵੀ ਥੋੜ੍ਹੀ ਜਿਹੀ ਬੇਨਤੀ ਕਰ ਦਈਏ ਵੀ ਜਿਹੜਾ ਗਾਰਬੇਜ ਆ, ਤੁਸੀਂ ਕੁਝ ਖਾਂਦੇ ਹੋ, ਕੋਈ ਪੀਂਦੇ ਹੋ, ਉਹ ਜਿਹੜਾ ਨਾ ਬਜਾਏ ਕਿ ਕਈ ਵਾਰੀ ਕੀ ਲੋਕ ਕਰਦੇ ਆ ਵੀ ਉੱਥੇ ਖਾਧਾ, ਉੱਥੇ ਪੀ ਕੇ ਤੇ ਉੱਥੇ ਸਿੱਟਤਾ, ਉਸ ਚੀਜ਼ ਨੂੰ ਆਪਾਂ ਰੋਕੀਏ। ਉਹ ਜੇ ਅਸੀਂ ਰੋਕਾਂਗੇ ਨਾ, ਫਿਰ ਉਹ ਸਾਰੇ ਹੀ ਜਿਹੜੀ ਸੰਗਤ ਵੀ ਹੈ ਉਹ ਵੀ ਇਸ ਹਿੱਸੇ ਦਾ ਵੋਲੰਟੀਅਰ ਕੰਮ ਹੀ ਹੋ ਗਿਆ ਹੈ। Because ਉਹ ਜੇ ਤੁਸੀਂ ਸਿੱਟ ਦਿੰਦੇ ਆ ਤਾਂ ਕਿਸੇ ਨੇ ਆ ਕੇ ਚੱਕਣਾ, ਤੇ ਜੇ ਅਸੀਂ ਸਿੱਟਾਂਗੇ ਹੀ ਨਾ ਤਾਂ ਫਿਰ ਉਹ ਜਿਹੜਾ ਚੱਕਣ ਵਾਲਾ ਕੰਮ ਘਟ ਜਾਣਾ। ਠੀਕ ਹੈ।
ਇਹਦੇ ਨਾਲ ਨਾਲ ਪਿਛਲੀ ਵਾਰੀ ਜੋ ਦੋ ਤਿੰਨ ਵਾਰੀਆਂ ਦੇ ਵਿੱਚ ਦੇਖਿਆ ਜੀ, ਸੰਗਤ ਦੇ ਵਿੱਚੋਂ ਸਾਰੀ ਸੰਗਤ ਨਹੀਂ ਕਰਦੀ, ਕੁਛ ਕੁ ਹੁੰਦੇ ਆ ਜੀ, ਉਹ ਸਾਰਾ ਪੀਜ਼ਾ ਲੈ ਲਿਆ, ਇੱਕ ਸਲਾਈਸ ਖਾਧੀ, ਬਾਕੀ ਸਾਰਾ ਗਾਰਬੇਜ ਕਰ।
ਹਾਂ, ਉਹ ਵੀ
ਆਪਾਂ ਫੂਡ ਦੀ ਵੇਸਟੇਜ ਜਿੰਨੀ ਘੱਟ ਤੋਂ ਘੱਟ ਕਰ ਸਕਦੇ ਹਾਂ, ਓਨੀ ਆਪਾਂ ਕਰੀਏ ਤਾਂ ਕਿ ਜਿਹੜਾ ਫੂਡ ਆ ਕਿਸੇ ਨੂੰ ਤੇ ਉਹ ਛਕ ਸਕਦਾ ਵਾ। ਸੋ ਇਹੀ ਬੇਨਤੀ ਹੈ, ਰਲ ਮਿਲ ਕੇ ਦੇਖੋ ਜੀ, ਸਾਰਾ ਜਿਹੜਾ ਵੱਡਾ ਸਮਾਗਮ ਆ, ਵੱਡਾ ਸਮਾਗਮ ਆ, ਰਲ ਮਿਲ ਕੇ ਸੰਗਤ ਦੇ ਸਹਿਯੋਗ ਨਾਲ ਆਪਾਂ ਕਰ ਸਕਦੇ ਹਾਂ ਤੇ ਸੰਗਤ ਦੇ ਸਹਿਯੋਗ ਦੀ ਅਸੀਂ ਆਸ ਕਰਦੇ ਹਾਂ।
ਬਿਲਕੁਲ। ਪ੍ਰਧਾਨ ਸਾਹਿਬ, ਤੁਸੀਂ ਕੋਈ ਚੀਜ਼ ਵਿੱਚ ਗੱਲ ਕਰਨੀ ਹੋਵੇ ਜਿਹੜੀ ਰਹਿ ਗਈ ਹੋਵੇ?
ਹਾਂਜੀ, ਅਸੀਂ ਬੇਨਤੀ ਕਰਦੇ ਹਾਂ ਨਗਰ ਕੀਰਤਨ ਵਾਲੇ ਦਿਨ ਜਿੰਨੀਆਂ ਵੀ ਸੰਗਤਾਂ ਨੇ ਇੱਥੇ ਪਹੁੰਚਣਾ ਗੁਰੂ ਘਰ ਦੇ ਵਿੱਚ, ਸਤਿਕਾਰ ਇੱਕ ਦੂਜੇ ਦਾ, ਜਦੋਂ ਨਗਰ ਕੀਰਤਨ ਚੱਲ ਰਿਹਾ ਆ, ਉਹਦੇ ਵਿੱਚ ਜਿੱਦਾਂ ਇੱਕ ਦੂਜੇ ਦਾ ਸਤਿਕਾਰ ਕਰੀਏ, ਨਾ ਕਿ ਕਿਸੇ ਨੂੰ ਉੱਚਾ ਨੀਵਾਂ ਬੋਲੀਏ। ਜਦੋਂ ਕੀਰਤਨ ਚੱਲ ਰਿਹਾ ਹੋਵੇ, ਉੱਥੇ ਕੀਰਤਨ ਸੁਣੀਏ, ਨਾ ਕਿ ਗੱਲਾਂ ਕਰੀਏ। ਤੇ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਮੈਂ ਸੰਗਤਾਂ ਨੂੰ ਤੁਹਾਡੇ ਚੈਨਲ ਰਾਹੀਂ, ਉਸ ਦਿਨ ਸੰਗਤਾਂ ਲਾਈਕ ਨੀਲੀਆਂ ਦਸਤਾਰਾਂ ਬੰਨ੍ਹਣ, ਨੀਲੇ ਰੰਗ ਦੀਆਂ ਜਾਂ ਬਸੰਤੀ ਰੰਗ ਦੀਆਂ, ਤੇ ਭੈਣਾਂ ਸਾਡੀਆਂ ਨੀਲੇ ਰੰਗ ਦੀਆਂ ਚੁੰਨੀਆਂ ਜਾਂ ਬਸੰਤੀ ਰੰਗ ਦੀਆਂ ਚੁੰਨੀਆਂ ਪਹਿਨਣਗੀਆਂ। ਇਹ ਜਿਹੜਾ ਸਾਡਾ ਹੈਗਾ,
ਬਹੁਤ ਵਧੀਆ ਪ੍ਰਧਾਨ ਸਾਹਿਬ, ਪਰ ਜਿਹੜੇ ਮੇਰੇ ਵਰਗੇ ਹੋਣਗੇ ਉਹ ਕੀ ਕਰਨ? ਹੋਰ ਕੋਈ ਗੱਲਬਾਤ ਜਿਹੜੀ ਆਪਾਂ ਕੋਈ
ਧੰਨਵਾਦ ਆ ਭਾਜੀ ਤੁਹਾਡਾ। ਪਹਿਲਾਂ ਤਾਂ ਜਿਹੜੇ ਗਰਾਊਂਡ ਦੇ ਵਿੱਚ ਆਪਾਂ ਖੜ੍ਹੇ ਆ, ਇਹ ਸਾਰਾ ਪੰਜਾਬੀ ਮੀਡੀਆ ਜਿਹੜਾ ਸਾਡਾ ਹੈਗਾ, ਤੁਹਾਡਾ ਅਦਾਰਾ ਵੀ ਆ, ਆਪਾਂ ਸਾਰਿਆਂ ਨੇ ਰਲ ਮਿਲ ਕੇ ਜੀ ਇਹ ਕਾਰਜ ਜਿਹੜਾ 2019 ਦੇ ਵਿੱਚ ਪਿਛਲੀ ਕਮੇਟੀ ਦੇ ਵਿੱਚ ਫੰਡ ਰੇਜ਼ ਕੀਤਾ ਸੀਗਾ ਆਪਾਂ, ਫਿਰ ਉਹ ਗਰਾਊਂਡ ਬਣ ਕੇ ਤਿਆਰ ਹੋ ਗਿਆ, ਤੁਸੀਂ ਦੇਖ ਸਕਦੇ ਹੋ।
ਹਾਂ, ਬਿਲਕੁਲ।
ਤਾਂ ਤੁਹਾਡੇ ਅਦਾਰੇ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ, ਸੰਗਤ ਤੱਕ ਸੁਨੇਹਾ ਪਹੁੰਚਦਾ ਕੀਤਾ। ਤਾਂ ਇਹ ਰਲ ਮਿਲ ਕੇ ਸਾਰੇ ਕਾਰਜ ਹੋ ਸਕਦੇ ਆ।
ਦੋਸਤੋ, ਅਸੀਂ ਆਹ ਜਿਹੜੀ ਇੰਟਰਵਿਊ ਕਰ ਰਹੇ ਹਾਂ, ਅਸੀਂ ਖਾਲਸਾ ਸਕੂਲ ਜਿਹੜਾ ਕੌਨਵੈਂਟ ਦੇ ਵਿੱਚ ਹੈ, ਉਹਦੇ ਗਰਾਊਂਡਾਂ ਦੇ ਵਿੱਚ ਖੜ੍ਹ ਕੇ ਕਰ ਰਹੇ ਹਾਂ, ਜਿਹੜੇ ਗਰਾਊਂਡ ਤਿਆਰ ਹੋਏ ਆ ਪਰ ਹਲੇ ਵਰਤੋਂ 'ਚ ਨਹੀਂ ਆਏ। ਹਲੇ ਜਿਵੇਂ ਅੰਗਰੇਜ਼ੀ 'ਚ ਆਪਾਂ ਕਹਿ ਦਈਏ ਵੀ ਆਕੂਪੈਂਸੀ ਪਰਮਿਟ ਆਇਆ ਗਾ।
ਆਕੂਪੈਂਸੀ ਪਰਮਿਟ ਨਹੀਂ ਆਇਆ, ਕਿਉਂਕਿ ਫੈਂਸ, ਪਾਸ ਸਾਈਡਾਂ ਵਾਲੀ ਫੈਂਸ, ਸਨੋ ਪੈ ਗਈ ਸੀਗੀ, ਉਹ ਗਰਾਊਂਡ ਤੋਂ ਫਰੀਜ਼ ਹੋ ਗਈ ਸੀ।
ਹਾਂ, ਬਿਲਕੁਲ।
ਸੋ ਹੁਣ ਜਦੋਂ ਆਪਣੀ ਆਪਾਂ ਇਹਦੀ ਸਾਫ਼ ਕੀਤੀ ਜਾਂਦੀ ਹੈ ਵਰਤੋਂ ਵਿੱਚ।
ਧੰਨਵਾਦ ਜੀ, ਧੰਨਵਾਦ ਚੇਅਰਮੈਨ ਸਾਹਿਬ, ਧੰਨਵਾਦ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।